ਆਹ ਦੇਖ ਸਕਦੇ ਹੋ, ਕਿਤੇ ਵੀ ਨੋਟਿਸ ਲੱਗਿਆ ਨਹੀਂ ਸੀਗਾ, ਕਿਤੇ ਵੀ। ਨਗਰ ਕੌਂਸਲ ਕਹਿੰਦੇ ਸੀ ਫਲੈਕਸ ਬਣਾ ਕੇ ਉਰੇ ਲਗਾਇਆ ਹੋਇਆ। ਆਹ ਦੇਖ ਸਕਦੇ ਹੋ, ਆਹ ਬਿਲਡਿੰਗ ਬਣ ਰਹੀ ਹੈ। 1, 2, 3, 4, 5, 6, 7, 8, 9, 10, 10 ਮਕਾਨ ਬਣਾਤੇ ਉਰੇ। ਇਹ ਕਿਸੇ ਨੂੰ ਮੜ ਦੇਣੇ ਨੇ ਇਹਨਾਂ ਨੇ। ਵਿਚਾਰਾ ਜਿਹਨੇ ਲੈਣੀ ਹੈ, ਆਪਣਾ ਛੱਤ ਦੀ ਸੋਚ 'ਚ ਆਇਆ ਵੀ ਹਾਂ, ਮੇਰੇ ਸੁਪਨੇ ਦਾ ਘਰ ਹੋਊਗਾ ਵੀ ਮੈਂ ਲੈ ਲਿਆ, ਪਰ ਉਹ ਫਸ ਜਾਣਾ ਉਰੇ। ਇਹਨਾਂ ਨੇ ਮੜ ਦੇਣਾ ਘੱਟ ਵੱਧ ਕਰਕੇ। ਉਹ ਦੇਖੋ, ਟੈਂਕੀ ਰੱਖੀ ਹੈ ਵਿੱਚ, ਉਹ ਮਜ਼ਦੂਰ ਕੰਮ ਕਰ ਰਹੇ ਨੇ। ਇਹ ਸਾਰਾ ਹੀ ਕਿਸੇ ਨਾ ਕਿਸੇ ਦੀ ਸ਼ਹਿ ਦੇ ਉੱਤੇ ਹੈ, ਧੱਕਾ ਹੋਣ ਵਾਲਾ। ਸ਼ਹਿਰ ਵਾਸੀਓ, ਕਿਰਪਾ ਕਰਕੇ ਧਿਆਨ ਰੱਖਿਓ, ਉਰੇ ਆਪਣੀ ਜਗ੍ਹਾ ਲੈਣ ਦੀ ਖੇਚਲ ਨਾ ਕਰਨਾ। ਇਹ ਅਨਆਥੋਰਾਈਜ਼ਡ ਕਲੋਨੀ ਹੈ। ਇਹ ਕਿਸੇ ਵੀ ਟਾਈਮ ਇਸ 'ਤੇ ਕੁਛ। ਇਸ ਵੀਡੀਓ ਨੂੰ ਦੇਖਦੇ ਪ੍ਰਸ਼ਾਸਨਿਕ ਅਧਿਕਾਰੀ, ਸ਼ਹਿਰ ਵਾਸੀਓ ਅਤੇ Mandi Gobindgarh LIVE ਨੂੰ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇਹ ਸੂਚਨਾ ਦੇ ਰਹੇ ਹਾਂ ਜੀ। ਇਹ ਅਣਅਧਿਕਾਰਤ ਕਲੋਨੀ ਹੈ, ਐਸਡੀ ਸਕੂਲ ਦੇ ਥੋੜ੍ਹਾ ਜਿਹਾ ਅੱਗੇ ਆ ਕੇ। ਆਹ ਲਓ ਜੀ, ਆਹ ਦੇਖ ਸਕਦੇ ਹੋ। ਪ੍ਰਸ਼ਾਸਨ ਵੱਲੋਂ ਇਸ ਕਲੋਨੀ ਨੂੰ ਨੋਟਿਸ ਵੀ ਕੱਟ ਚੁੱਕੇ ਆ, ਪਰ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ। ਆਹ ਤੁਸੀਂ ਦੇਖ ਸਕਦੇ ਹੋ, ਪੂਰਾ ਲੈਂਟਰ ਪੈ ਚੁੱਕਿਆ ਜੀ। ਆਹ ਟਾਈਲਾਂ ਪਈਆਂ ਨੇ ਜੀ, ਟਾਈਲਾਂ ਲੱਗਣ ਦੀ ਤਿਆਰੀ ਹੈ ਜੀ। ਇਹ ਅਣਅਧਾਰਤ ਕਲੋਨੀ ਹੈ, ਭਾਵ ਕਿ ਇੱਥੇ ਕੋਈ ਵੀ ਨਕਸ਼ਾ ਪਾਸ ਨਹੀਂ ਹੋ ਸਕਦਾ, ਨਾ ਇੱਥੇ ਸੜਕ ਬਣ ਸਕਦੀ ਹੈ, ਜੋ ਐਕਟ ਕਹਿੰਦਾ ਜੀ। ਪਰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਪਤਾ ਨਹੀਂ ਕਿਸ ਗੱਲ ਦੀ ਚੁੱਪੀ ਧਾਰੀ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਦਬਾਅ ਆ ਉਹਨਾਂ 'ਤੇ ਵੀ ਜਿਹੜਾ ਇਹਨਾਂ 'ਤੇ ਕਾਰਵਾਈ ਨਹੀਂ ਕਰ ਰਹੇ। ਇਹਦਾ ਨੁਕਸਾਨ ਕੀ ਹੋਊਗਾ? ਜੇ ਕਿਸੇ ਗਰੀਬ ਬੰਦੇ ਨੂੰ ਇਹਨਾਂ ਨੇ, ਜਿਹੜੇ ਬਿਲਡਰ ਨੇ, ਇਹਨਾਂ ਨੇ ਮੜ ਦੇਣੀ ਹੈ ਜਗ੍ਹਾ ਇਹ, ਉੱਥੇ ਨਾ ਸੀਵਰੇਜ ਹੋਣਾ ਹੈ, ਸੜਕਾਂ ਇੱਥੇ ਬਣਨੀਆਂ ਨਹੀਂ ਹੈਗੀਆਂ, ਪਾਣੀ ਇੱਥੇ ਖੜ੍ਹਾ ਰਹੂਗਾ, ਭਾਵ ਕਿ ਆਮ ਬੰਦੇ ਦੀ ਖੱਜਲ ਖੁਆਰੀ ਹੋਣੀ ਹੈ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਪਊ। ਅਤੇ ਉਸ ਤੋਂ ਬਾਅਦ ਧਰਨੇ ਲੱਗਣਗੇ ਵੀ ਇੱਥੇ ਸੜਕ ਨਹੀਂ ਪੈ ਰਹੀ, ਫਲਾਣਾ ਨਹੀਂ ਹੋ ਰਿਹਾ, ਧਮਕਾਣਾ ਨਹੀਂ ਹੋ ਰਿਹਾ, ਨਾ ਸਟਰੀਟ ਲਾਈਟ, ਨਾ ਕੋਈ ਬਿਜਲੀ ਦਾ ਕਨੈਕਸ਼ਨ ਹੋਣਾ ਹੈ। ਪਰ ਦਿੱਕਤ ਉਹਨੂੰ ਆਉਣੀ ਹੈ ਜਿਹਨੇ ਇੱਥੇ ਜਗ੍ਹਾ ਲੈ ਲਈ ਆਪਣੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਸ 'ਤੇ ਸਖਤ ਤੋਂ ਸਖਤ ਕਾਰਵਾਈ ਕਰਕੇ। ਅਤੇ ਉਹ ਦੇਖ ਲਓ ਜੀ, ਇਹ ਉਹ ਪਰਲੇ ਪਾਸੇ ਲੇਬਰ ਲੱਗੀ ਹੋਈ ਹੈ ਜੀ, ਜੋ ਇੱਥੇ ਕੰਮ ਕਰ ਰਹੀ ਹੈ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਕੋਈ ਆਮ ਬੰਦਾ ਇੱਥੇ ਜਗ੍ਹਾ ਨਾ ਲਵੇ, ਤਾਂ ਕਿ ਤੁਹਾਡੇ ਪੈਸੇ ਦੀ, ਮਾਨਸਿਕ ਤੌਰ ਦੀ ਪਰੇਸ਼ਾਨੀ, ਪੀੜਾ ਤੋਂ ਤੁਹਾਨੂੰ ਗੁਜ਼ਰਨਾ ਪਵੇ। ਧੰਨਵਾਦ ਜੀ।